ਤਾਂ ਸੰਗਰੂਰ ਪੁਲਿਸ ਦੇ ਵੱਲੋਂ ਅੱਜ ਬੱਸ ਸਟੈਂਡ ਦੇ ਅੰਦਰ ਅਤੇ ਬੱਸ ਸਟੈਂਡ ਦੇ ਬਾਹਰ ਬਾਜ਼ਾਰ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਹੈ। ਇਸ ਦੌਰਾਨ ਪੁਲਿਸ ਨੇ ਮੁਸਾਫਿਰਾਂ, ਰਾਹਗੀਰਾਂ ਅਤੇ ਆਟੋਆਂ ਦੀ ਤਲਾਸ਼ੀ ਵੀ ਲਈ ਹੈ। ਸੋ ਚੈਕਿੰਗ ਦੌਰਾਨ ਬੱਸ ਸਟੈਂਡ ਦੇ ਸਾਈਕਲ ਸਟੈਂਡ ਤੋਂ ਬਿਨਾਂ ਨੰਬਰ ਪਲੇਟ ਵਾਲੇ ਚਾਰ ਮੋਟਰਸਾਈਕਲ ਵੀ ਕਬਜ਼ੇ ਦੇ ਵਿੱਚ ਲਏ ਨੇ, ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਤੇ ਚੋਰੀ ਦੇ ਮੋਟਰਸਾਈਕਲ ਤਾਂ ਨਹੀਂ ਨੇ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਜੇਕਰ ਕੋਈ ਪਾਬੰਦੀਸ਼ੁਦਾ ਵਸਤੂ ਮਿਲਦੀ ਹੈ ਤਾਂ ਤੁਰੰਤ ਜਿਹੜੀ ਕਿ ਸੂਚਨਾ ਇਸ ਦੀ ਪੁਲਿਸ ਨੂੰ ਦਿੱਤੀ ਜਾਵੇ।
ਸਾਡੇ ਸੀਨੀਅਰ ਅਫਸਰਾਂ ਵੱਲੋਂ ਡਾਇਰੈਕਸ਼ਨਸ ਹੁੰਦੀਆਂ ਨੇ ਤੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਤਾਜ ਸਿੰਘ ਜੀ ਚਹਿਲ, ਐਸਐਸਪੀ ਸੰਗਰੂਰ ਜੀ ਵੱਲੋਂ ਡੇ ਬਾਏ ਡੇ ਸਾਨੂੰ ਹੁੰਦੀਆਂ ਨੇ। ਜੋ ਫੈਸਟੀਵਲ ਆ ਰਹੇ ਨੇ ਤੇ 26 ਜਨਵਰੀ ਦੇ, ਉਹਦੇ ਰਿਗਾਰਡਿੰਗ ਅਸੀਂ ਬੱਸ ਸਟੈਂਡ ਦੀ ਅੱਜ ਚੈਕਿੰਗ ਕਰ ਰਹੇ ਹਾਂ ਤੇ ਅਸੀਂ ਜਿਹੜੇ ਕੋਈ ਸ਼ੱਕੀ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ। ਕੋਈ ਵੀ ਅਗਰ ਕੋਈ ਵਸਤੂ ਮਿਲਦੀ ਆ, ਅਸੀਂ ਉਹਨੂੰ ਆਪਦੇ ਕਬਜ਼ੇ 'ਚ ਲੈ ਕੇ ਉਹਨੂੰ ਡਿਸਪੋਜ਼ ਆਫ ਕਰਾਂਗੇ। ਹਾਂਜੀ, ਅਸੀਂ ਚਾਰ ਵਾਹਨ ਸ਼ੱਕੀ ਲਏ ਨੇ ਕਬਜ਼ੇ 'ਚ, ਦੋ ਬੰਦੇ ਲਏ ਨੇ ਸ਼ੱਕੀ। ਅਸੀਂ ਉਹਨਾਂ ਦੀ ਪੁੱਛਗਿੱਛ ਕਰਾਂਗੇ, ਜੋ ਵੀ ਨਿਕਲੂਗਾ ਉਹ 'ਤੇ ਅਸੀਂ ਕਾਰਵਾਈ ਕਰਾਂਗੇ। ਇਹ ਜੋ ਵੀ ਕਾਸੋ ਸਰਚ ਆਪਰੇਸ਼ਨ ਨੇ, ਉਹਨਾਂ ਹੁੱਲੜਬਾਜ਼ਾਂ ਨੂੰ ਭਜਾਉਣ ਲਈ ਨੇ। ਅਸੀਂ ਵੀ ਉਹ ਬੰਦੇ ਬਣ ਜਾਣ, ਅਸੀਂ ਉਹਨਾਂ ਤੇ ਜੋ ਵੀ ਹੈ, ਪੁਲਿਸ 24 ਘੰਟੇ ਚੌਕਸ ਹੈ, ਕਿਸੇ ਵੀ ਕਿਸਮ ਦੀ ਹੁੱਲੜਬਾਜ਼ੀ ਨਹੀਂ ਹੋਣ ਦਿੰਦਾ। ਸਾਡੀ ਇਹ ਸਾਰੇ ਡਿਸਟ੍ਰਿਕਟ 'ਚ ਸਾਡਾ day by day, day and night ਸਾਡੀਆਂ ਚੈਕਿੰਗਾਂ ਚੱਲਦੀਆਂ ਨੇ। ਜਿਵੇਂ ਰਾਤ ਨੂੰ ਵੀ ਸਾਡਾ ਨਾਈਟ ਡੋਮੀਨੇਸ਼ਨ ਰਿਗਾਰਡਿੰਗ ਅਸੀਂ ਬਹੁਤ ਕਾਰਵਾਈ ਕਰ ਰਹੇ ਹਾਂ। ਜਿਹੜੀ ਸਾਡੀ 172 ਬੀਐਨਐਸ ਹੈ, ਉਹਦੇ ਮੁਤਾਬਕ ਜਿੰਨੇ ਬੰਦੇ ਪੁੱਛਗਿੱਛ ਲਈ ਅਸੀਂ ਕਬਜ਼ੇ ਲੈਂਦੇ ਹਾਂ, ਫਿਰ ਪੁੱਛਗਿੱਛ ਕਰਕੇ ਫਿਰ ਉਹਨਾਂ ਨੂੰ ਰਿਲੀਜ਼ ਕਰਦੇ ਹਾਂ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਨਿਰਦੇਸ਼ ਤੇ ਸ਼੍ਰੀ ਸਰਤਾਜ ਸਿੰਘ ਚਾਹਲ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਅੱਜ special cordon and search operation the programme ਜਾਰੀ ਕੀਤਾ ਗਿਆ ਸੀ, ਜਿਹਦੇ ਤਹਿਤ ਅੱਜ ਬੱਸ ਸਟੈਂਡਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਬੱਸ ਸਟੈਂਡ ਚੈੱਕ ਕਰਨ ਦੇ ਨਾਲ ਨਾਲ ਤੁਸੀਂ ਦੇਖਿਆ ਹੋਣਾ, ਅਸੀਂ ਜਿਹੜੀਆਂ ਕੋਈ ਪਾਰਕਿੰਗ ਨੇ ਬੱਸ ਸਟੈਂਡ ਦੇ ਨੇੜੇ ਜਾਂ ਕੋਈ ਵਹੀਕਲ ਖੜ੍ਹੇ ਨੇ, ਉਹਨਾਂ ਦੀ ਬੜੀ ਬਰੀਕੀ ਨਾਲ ਚੈੱਕ ਕਰ ਰਹੇ ਹਾਂ। ਇਸ ਦੇ ਨਾਲ ਨਾਲ ਜਿੰਨੇ ਵੀ ਈ ਰਿਕਸ਼ਾ ਤੇ ਆਟੋ ਚੱਲਦੇ ਨੇ, ਉਹਨਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਸਾਨੂੰ ਥੋੜ੍ਹੀ ਇਤਲਾਹ ਮਿਲੀ ਸੀ ਕਿ ਜਿਹੜੇ ਆਟੋ ਚਾਲਕ ਨੇ, ਇਹਨਾਂ 'ਚ ਕਈ ਕ੍ਰਿਮੀਨਲ ਵਿਅਕਤੀ ਆਟੋ ਚਲਾਉਣ ਦੀ ਆੜ 'ਚ ਕੋਈ ਨਾ ਕੋਈ ਸ਼ਰਾਰਤ ਕਰਦੇ ਨੇ ਜਾਂ ਨਸ਼ਾ ਵਗੈਰਾ ਵੇਚਦੇ ਨੇ। ਉਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਵੀ ਕਰ ਰਹੇ ਹਾਂ ਤੇ ਇਸ ਦੇ ਨਾਲ ਨਾਲ ਇਹਨਾਂ ਦੀ ਚੈਕਿੰਗ ਵੀ ਕਰ ਰਹੇ ਹਾਂ, ਤਾਂ ਜੋ ਕੋਈ ਇਸ ਤਰੀਕੇ ਦਾ ਕੋਈ ਗਲਤ ਘਟਨਾ ਨੂੰ ਅੰਜਾਮ ਨਾ ਦੇਣ। ਨਹੀਂ, ਇਹ ਜਿਹੜੀ ਬੱਸ ਸਟੈਂਡ ਦੀ ਪਾਰਕਿੰਗ ਹੈ, ਇਹਦੇ 'ਚ ਬਿਨਾਂ ਨੰਬਰ ਤਿੰਨ ਚਾਰ ਵਹੀਕਲ ਮਿਲੇ ਨੇ। ਉਹਦੇ ਰਿਗਾਰਡਿੰਗ ਜਿਹੜਾ ਪਾਰਕਿੰਗ ਦਾ ਇੰਚਾਰਜ ਹੈ, ਜਿਹਨੇ ਆ 2 ਤਰੀਕ ਤੋਂ ਹੀ ਕੰਮ ਸੰਭਾਲਿਆ, ਉਹਨੂੰ ਬਕਾਇਦਾ ਤਾਕੀਦ ਕਰ ਦਿੱਤੀ ਹੈ ਕਿ ਭਵਿੱਖ ਵਿੱਚ ਕੋਈ ਵੀ ਬਿਨਾਂ ਨੰਬਰ ਵਹੀਕਲ ਉੱਥੇ ਪਾਰਕ ਨਾ ਹੋਣ ਦਿੱਤਾ ਜਾਵੇ। ਜਿਹੜੇ ਬਿਨਾਂ ਨੰਬਰ ਵਹੀਕਲ ਪਾਰਕ ਹੋਏ ਨੇ, ਉਹਨਾਂ ਦੀ ਅਸੀਂ ਜਾਂਚ ਕਰਾਂਗੇ। ਜੇ ਕੋਈ ਚੋਰੀ ਦਾ ਹੋਇਆ ਜਾਂ ਕੋਈ ਕਿਸੇ ਕ੍ਰਿਮੀਨਲ ਵਿਅਕਤੀ ਨਾਲ ਉਹਦਾ ਕੋਈ ਲਿੰਕ ਬਣਦਾ ਹੋਇਆ, ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।